ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ ਹਾਂਜੀ ਸ਼ੋਕਮੋ ਜੀ ਕਿੱਥੇ ਦੇ ਰਹਿਣ ਵਾਲੇ ਆਪਾ ਮੈਂ ਖਾਲਸਾ ਇਨਕਲਾਬ ਦਾ ਰਹਿਣ ਵਾਲਾ ਹਾਂ ਜੀ ਤੇ ਸਰ ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਚ ਆਏ ਅੱਜ ਦੇਖੋ ਜੀ ਸਾਡਾ ਲੜਕਾ ਜਿਹੜਾ ਹੈ ਇਹ ਉੱਥੇ ਕੰਮ ਕਰਨ ਗਿਆ ਸੀ ਸੈਲਰ ਦੇ ਵਿੱਚ ਤੇ ਸਾਨੂੰ ਇਨਫੋਰਮ ਕੀਤਾ ਉਹ ਬੰਦੇ ਅੱਜ ਦੋ ਮੋਟਰਸਾਈਕਲ ਦੇ ਉੱਤੇ ਕਹਿੰਦੇ ਜੀ ਤੁਹਾਡੇ ਲੜਕੇ ਦੇ ਸੱਟ ਲੱਗ ਗਈ ਹੈ ਸੁਖਵੀਰ ਦੇ ਤੇ ਤੁਸੀਂ ਸਾਡੇ ਨਾਲ ਚੱਲੋ ਐਸ ਵੇਲੇ ਉਹ ਬੋਲਦਾ ਆ ਜਦੋਂ ਅਸੀਂ ਉਹ ਹਸਪੀਟਲ ਆਏ ਆ ਉਹਨਾਂ ਨੇ ਉਹ ਸਾਨੂੰ ਹੈਂਡ ਓਵਰ ਕਰਕੇ ਯਾਨੀ ਕਿ ਹਸਪੀਟਲ ਦੇ ਅੰਦਰ ਬਾਹਰ ਹੀ ਛੱਡ ਕੇ ਨਾ ਉਹ ਨੱਠ ਗਏ ਨਾ ਉਹਨਾਂ ਸਾਨੂੰ ਸ਼ਕਲ ਦਿਖਾਈ ਨਾ ਕੁਝ ਦੱਸਿਆ ਸਾਨੂੰ ਡਾਊਟ ਹੈ ਕਿ ਉਹ ਸੁਣਾ ਨੇ ਇਹਦਾ ਕਤਲ ਕੀਤਾ ਸੱਟਾਂ ਚੋਟਾਂ ਇਦਾਂ ਦੀਆਂ ਮਾਰੀਆਂ ਉਹਦੀ ਉਹਨ ਦੀ ਸਪੋਰਟ ਡੈਥ ਹੋ ਗਈ ਉਹ ਡੈੱਡ ਬੋਡੀ ਲੈ ਕੇ ਆਏ ਸੀ ਚਿੱਟਾ ਕੱਪੜਾ ਵਾ ਚਿੱਟਾ ਕੱਪੜਾ ਪਾ ਕੇ ਲੈ ਕੇ ਆਏ ਆ ਜਿਹੜੇ ਬੰਦਿਆਂ ਨੇ ਕੁੱਟਿਆ ਮਾਰਿਆ ਇਹਨੂੰ ਜਾਂ ਜੋ ਵੀ ਆ ਮਤਲਬ ਕਿ ਕੋਈ ਸਾਨੂੰ ਪਤਾ ਹੀ ਨਹੀਂ ਕੁਝ ਅੱਛਾ ਤੁਹਾਨੂੰ ਪਤਾ ਨਹੀਂ ਤੁਹਾਨੂੰ ਫੇ ਕਿੱਦਾਂ ਪਤਾ ਲੱਗਾ ਕਿ ਇਹ ਜੇ ਮੈਂ ਕਿ ਦੇਖੋ ਜਿਵੇਂ ਉਹ ਛੱਡ ਕੇ ਨੱਠ ਗਏ ਆ ਡੈੱਡ ਬੋਡੀ ਹਾਂਜੀ ਉਹਦੇ ਹਿਸਾਬ ਨਾਲ ਜੇ ਅਗਰ ਉਹਨਾਂ ਨੇ ਕੁਝ ਨਾ ਕੀਤਾ ਹੁੰਦਾ ਉਹਨਾਂ ਦੀ ਇਹ ਏਦਾਂ ਦੀ ਮਨਸ਼ਾ ਨਾ ਹੁੰਦੀ ਤਾਂ ਉਹ ਸਾਡੇ ਕੋਲ ਉੱਥੇ ਗੱਲਬਾਤ ਕਰਦੇ ਫੇਰਦੇ ਸਾਡੇ ਕੋਲ ਉਹ ਠਹਿਰੇ ਨਹੀਂ ਅਜੇ ਤੱਕ ਕੋਈ ਬੰਦਾ ਨਹੀਂ ਕੋਈ ਬੰਦਾ ਨਹੀਂ ਆਇਆ ਤੇ ਸੈਲਰ ਕਿੰਨੀ ਦੇਰ ਤੋਂ ਕਰ ਰਹੀ ਸੈਲਰ ਚ ਕੰਮ ਭਾਈਓ ਨਹੀਂ ਇਹ ਬਿਜਲੀ ਦਾ ਕੰਮ ਕਰਦੇ ਸੀ ਹਾਂ ਜੀ ਇਲੈਕਟ੍ਰੀਸ਼ੀਅਨ ਦਾ ਇਹ ਸੈਲਰ ਇਹਨਾਂ ਦੇ 4-5 ਆ ਕਦੀ ਜਿੱਦਣ ਕਹਿਣਾ ਵੀ ਅੱਜ ਦਸਾਂਝ ਹੀ ਕਰਿਆ ਅੱਜ ਇੱਕ ਕੋਟ ਕਰਿਆ ਅੱਜ ਰੌਲ ਪਿੰਡੀ ਕਰਿਆ ਇਦਾਂ ਮਨਨ ਕਟਾ ਰਹੀ ਹੈ ਖਲਵਾੜੇ ਤੇ ਆਪਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਕਿੱਥੇ ਇਹਦੀ ਡੈਥ ਹੋਈ ਹੈ ਸਾਨੂੰ ਕੋਈ ਪਤਾ ਨਹੀਂ ਜੀ ਇਹ ਤਾਂ ਉਹ ਛੱਡ ਕੇ ਚਲੇ ਗਏ ਜਾਦ ਸਾਨੂੰ ਕੋਈ ਦੱਸ ਦੇ ਸਾਨੂੰ ਇਹ ਘਰੋਂ ਮੈਨੂੰ ਕਹਿ ਕੇ ਆਇਆ ਵੀ ਆ ਗਏ ਦੇਖ ਲਓ ਵੀ ਗਾਂਧੀ ਹਾਸਲਾ ਲੈ ਕੇ ਵੀ ਉਹਦੇ ਸੱਟ ਲੱਗੀ ਤੇ ਜਦੋਂ ਵੀ ਗਾਂਧੀ ਆਏ ਤੇ ਮ੍ਰਿਤਕ ਗੋਸ਼ਟੀ ਦੀ ਉਹ ਉਹ ਤਾਂ ਉਹ ਨਹੀਂ ਅੰਦਰ ਵੀ ਨਹੀਂ ਬਾੜਿਆ ਬਾਹਰ ਗੱਡੀ ਦੇ ਪ੍ਰਾਈਵੇਟ ਗੱਡੀ ਆ ਗੱਡੀ ਦੇ ਵਿੱਚ ਹੀ ਪਈ ਸੀ ਡੈੱਡ ਬੋਡੀ ਤੇ ਪੁਲਿਸ ਕੰਪਲੀਟ ਕੀਤੀ ਇਸ ਮਾਮਲੇ ਨੂੰ ਲੈ ਕੇ ਹਾਂਜੀ ਪੁਲਿਸ ਆਈ ਸੀਗੀ ਪਹਿਲਾਂ ਆਪਣੀ ਸਿਟੀ ਪੁਲਿਸ ਕੋਹਾੜਾ ਆਈ ਆ ਉਹਨੇ ਦੇਖਿਆ ਉਹ ਤੋਂ ਬਾਅਦ ਫਿਰ ਉਹ ਕਹਿੰਦੇ ਵੀ ਇਹ ਜਿੱਦਾਂ ਦਾਸ ਦੇ ਵੀ ਦਸਾਂਝੀ ਹੋਇਆ ਇਹ ਕਾਰਵਾਈ ਦਸਾਂਝਾ ਦੀ ਬਣਦੀ ਆ ਉਹਨੇ ਦਸਾਂਝਾ ਚੌਂਕੀ ਨੂੰ ਸੱਦੇ ਆ ਦਸਾਂਝਾ ਚੌਂਕੀ ਵਾਲੇ ਜਿਹੜੇ ਆ ਉਹ ਆਏ ਸੀ ਉਹ ਆ ਕੇ ਡੈੱਡ ਬੋਡੀ ਇੱਥੇ ਮੋਰਚੀ ਜਮ੍ਹਾਂ ਕਰ ਗਏ ਆ ਉਹ ਕਹਿੰਦੇ ਬਣਦੀ ਕਾਰਵਾਈ ਜੋਸ਼ ਵੀ ਕਰਾਂਗੇ ਆਈ ਸਰ ਕੀ ਨਾ ਜੀ ਆਪਣਾ ਮੇਰਾ ਨਾਮ RAM LAJMI ਪਿੰਡ ਖਲਵਾੜਾ ਹਾਂਜੀ ਕਿੱਥੇ ਦੇ ਰਹਿਣ ਵਾਲੇ ਪਿੰਡ ਖਲਵਾੜਾ ਹਾਂਜੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਚ ਆਏ ਅੱਜ ਮਾਮਲਾ ਆਇਆ ਜੀ ਮੇਰਾ ਲੜਕਾ ਸੁਖਵੀਰ ਸਿੰਘ ਜੋ ਕੰਮ ਕਰਦਾ ਸੀ ਸ਼ੈੱਟਰ ਦੇ ਵਿੱਚ ਉਹ ਮੈਨੂੰ 6 ਵਜੇ ਸੁਨੇਹਾ ਮਿਲਿਆ ਉਹਦੇ ਚੈਲਰ ਦੇ ਬੰਦੇ ਆਏ ਉਹ ਕਹਿੰਦੇ ਵੀ ਤੁਹਾਡੇ ਮੁੰਡੇ ਦੇ ਬਾਂਟੀ ਦੇ ਸੱਟ ਲੱਗ ਗਈ ਆ ਵੀ ਉਹਨੂੰ ਗਾਂਧੀ ਹਸਾ ਭੇਜਿਆ ਤੇ ਗਾਂਧੀ ਹਸਾ ਭੇਜਿਆ ਤੇ ਉਹ ਮੰਨ ਲਓ ਚਲੋ ਮੇ ਨਾਲ ਮੈਂ ਉਹਨਾਂ ਦੇ ਨਾਲ ਆਇਆ ਤੇ ਜਦੋਂ ਆਇਆ ਤੇ ਆ ਕੇ ਦੇਖਿਆ ਤੇ ਉਹ ਗੱਡੀ ਦੇ ਵਿੱਚ ਡੱਡੂ ਬੋੜੀ ਪਈ ਤੇ ਉਹਨੂੰ ਪੁੱਛਦੇ ਰਿਹਾ ਵੀ ਕਿੱਥੇ ਆ ਉਹਨੇ ਇਸ਼ਾਰਾ ਕਰਕੇ ਕਹਿੰਦੇ ਆ ਆਇਆ ਉਹ ਗੱਡੀ ਦੇ ਵਿੱਚ ਦੇਖਿਆ ਚਿੱਟਾ ਕੱਪੜਾ ਪਾਇਆ ਹੋਇਆ ਸੀ ਜੋ ਦੇਖਿਆ ਉਹ ਡੈੱਡ ਸੀਗਾ ਹਸਤਾਣੇ ਦੇ ਬਾਹਰ ਹੀ ਵਾਰ ਗਾਂਧੀ ਹਸਤਾਣੇ ਦੇ ਬਾਹਰ ਹੀ ਉਹ ਪੇਜ ਵੀ ਗਏ ਆਹ ਉਹ ਭੱਜ ਗਿਆ ਸਾਰੇ ਜਿਹੜੇ ਮੈਨੂੰ ਲੈ ਕੇ ਆਏ ਸੀ ਉਹ ਭੱਜ ਗਿਆ ਸਾਡੇ ਹੌਲੀ ਹੌਲੀ ਕਰਦੇ ਸਾਰੇ ਰੈਸਟਰ ਇਕੱਠੇ ਹੋ ਗਏ ਭਾਈ ਜਰਾ ਇਕੱਠਾ ਹੋ ਗਿਆ ਤੇ ਇਹ ਜਿਹੜਾ ਘੁੰਮਣ ਆ ਘੁੰਮਣ ਦਾ ਚੱਲ ਰਿਹਾ ਸਾਡੇ ਪਿੰਡ ਵੀ ਆ ਹੋਰ ਵੀ ਤਿੰਨ ਚਾਰ ਚੱਲ ਰਿਹਾ ਕਾਹਦਾ ਚੱਲ ਰਿਹਾ ਜੀ ਘੁੰਮਣ ਦਾ ਇਹ ਚੌਕ ਕੱਢਣ ਦਾ ਗਾਇਸ ਮੈਦਿਆਂ ਹਾਂਜੀ ਉਹ ਸਾਨੂੰ ਇਹ ਸੁਨੇਹਾ ਮਿਲਿਆ ਵੀ ਇਹ ਸਾਂਝੀ ਸ਼ੈੱਲਰ ਤੇ ਕੰਮ ਕਰਦਾ ਸੀ ਹਾਂਜੀ ਹੁਣ ਸਾਨੂੰ ਇਹ ਪਤਾ ਨਹੀਂ ਵੀ ਸਾਂਝੀ ਸ਼ੈੱਲਰ ਤੇ ਹੋਇਆ ਜਾਂ ਕਿਤੇ ਹੋਇਆ ਸਾਨੂੰ ਕੋਈ ਪਤਾ ਨਹੀਂ ਕਿਉਂਕਿ ਉਹਦਾ ਬੰਦਾ ਆਇਆ ਹੀ ਕੋਈ ਨਹੀਂ ਨਾ ਚੈਲਰ ਮਾਰਕਰ ਜੀ ਤੱਕ ਆਇਆ ਨਾ ਉਹ ਬੰਦੇ ਆਏ ਉਹ ਸਾਰੇ ਭੱਜ ਗਏ ਗੱਡੀ ਵੀ ਉੱਥੇ ਛੱਡ ਕੇ ਭੱਜ ਗਏ ਜਿਹੜੇ ਬੰਦੇ ਇੱਥੇ ਛੱਡ ਕੇ ਗਏ ਉਹ ਕੋਈ ਪਤਾ ਕੁਛ ਉਹ ਬੰਦੇ ਜੀ ਉਹ ਪਹਿਲਾਂ ਚਲੇ ਗਏ ਅੱਧੇ ਘੰਟੇ ਬਾਅਦ ਆਏ ਉਹ ਬੰਦੇ ਉਹ ਬੰਦੇ ਆਏ ਤਾਂ ਉਹ ਕਹਿੰਦੇ ਸਾਡਾ ਕੋਈ ਰੈਸਟੋਰੈਂਟ ਸੀ ਉਹਦਾ ਆਪਰੇਸ਼ਨ ਸੀ ਉਹਨਾਂ ਨੂੰ ਪੁਲਿਸ ਸਿਟੀ ਪੁਲਿਸ ਫੋਰਵਾਰਡਾ ਲੈ ਗਈ ਆ ਗੱਡੀ ਦੇ ਵਿੱਚ ਹੀ ਡੈੱਡ ਬੋਡੀ ਸੀ ਉਹ ਗੱਡੀ ਵੀ ਲੈ ਗਈ ਆ ਇਨਸਾਫ ਚਾਹੀਦਾ ਵੀ ਜੀ ਉਹਦੀ ਡੈੱਡ ਕਿੱਦਾਂ ਹੋਇਆ ਕੀ ਹੋਇਆ ਕੀ ਨਹੀਂ ਹੋਇਆ ਸੱਟਾਂ ਮਾਰੀਆਂ ਹਾਂ ਸੱਟਾਂ ਮਾਰੀਆਂ ਗਈਆਂ ਸੈਰ ਦੇ ਵਿੱਚ ਇੰਨਾ ਬਲੱਡ ਚੱਲ ਰਿਹਾ ਸਾਨੂੰ ਕੋਈ ਪਤਾ ਨਹੀਂ ਵੀ ਉਹਦੀ ਬਹੁਤ ਕਿੱਦਾਂ ਹੋਈ ਆ ਕਿੱਦਾਂ ਨਹੀਂ ਹੋਈ ਤੇ ਕਾਕਾ ਕਿੰਨੇ ਦੇ ਸਾਲ ਦਾ ਸੀ ਤੁਹਾਡਾ ਜੀ ਇਹ 45 ਸਾਲ ਦੀ ਉਮਰ ਹੈ ਜੀ ਸ਼ਾਦੀ ਸ਼ੁਦਾ ਜੀ ਹਾਂ ਜੀ ਤਿੰਨ ਬੱਚੇ ਆ ਦੋ ਬੇਟੇ ਆ ਇੱਕ ਬੇਟੀ ਸਾਨੂੰ ਡਾਊਟ ਆ ਜੀ ਉਹਦਾ ਕਤਲ ਕੀਤਾ ਗਿਆ ਆ ਨਾ ਜੀ ਆਪਣਾ ਮਹਾਵੀਰ ਸਿੰਘ ਸਾਹਮਣੇ ਹਾਂ ਜੀ ਸਰ ਕੀ ਮਾਮਲਾ ਕੀ ਜਿਹੜਾ ਇੱਕ ਸਿਵਲ ਹਸਪੀਟਲ ਚ ਆਈਆਂ ਕਿ ਜਵਾਨ ਕੰਮ ਕਰਦਾ ਉਹ ਤੇ ਸੈਲਰ ਦੇ ਵਿੱਚ ਉਹਨਾਂ ਦੇ ਕਹਿਣ ਮੁਤਾਬਕ ਤੇ ਜਿਹੜੇ ਅੰਦਰ ਸੈਲਰ ਦੇ ਆ ਉੱਪਰ ਲੀਆਂ ਲਾਈਟਾਂ ਚੇਂਜ ਕਰਨ ਰਿਹਾ ਸੀ ਤੇ ਉੱਪਰੋਂ ਬੋਰੀਆਂ ਦੇ ਉੱਪਰ ਪੌੜੀ ਲਾ ਕੇ ਲੱਕੜ ਦੀ ਤੇ ਜਦੋਂ ਚੇਂਜ ਕਰਨ ਲੱਗਾ ਤੇ ਉਹ ਪੌੜੀ ਡੰਡਾ ਟੁੱਟ ਗਿਆ ਕਿਤੇ ਉੱਤੇ ਥੱਲੇ ਡਿੱਗ ਗਿਆ ਜਵਾਨ ਫਿਰ 50 ਫੁੱਟ ਤੋਂ ਉੱਪਰੋਂ ਥੱਲੇ ਡਿੱਗ ਗਿਆ ਤੇ ਉਹਦੇ ਨਾਲ ਸੱਟ ਲੱਗੀ 바ਗੀ ਫਤਿਹ ਜਾਰੀ ਹੈ ਚੈੱਕ ਕਰ ਰਹੇ ਹਾਂ ਉਹਨੂੰ ਜਗਾ ਨੂੰ ਚੈੱਕ ਕਰ ਰਹੇ ਹਾਂ ਇਹ ਤੇ ਡਾਕਟਰਾਂ ਨੇ ਵੀ ਰਾਜ ਲੈ ਰਹੇ ਨੇ ਜੋ ਇਹ ਮਾਮਲਾ ਉਹ ਬਸ ਕੰਪਨੀ ਉਦੋਂ ਸਭ ਨਕਰ ਗਈ ਸਰ ਕਿੱਥੇ ਸੈਲਰ ਲੋਏ ਜਿੱਥੇ ਕੰਮ ਕਰਦਾ ਨਹੀਂ ਇੱਕ ਸਾਂਝਾ ਪਿੰਡ ਦੇ ਲੱਗੇ ਸਾਂਝਾ ਪਿੰਡ ਦੇ ਲੱਗੇ ਹਾਂਜੀ ਤੇ ਕੋਈ ਸੈਲਰ ਦਾ ਮਾਲਕ ਕੋਈ ਸੈਲਰ ਦੇ ਮਾਲਕ ਆਪ ਖੁਦ ਤੇ ਨਹੀਂ ਹਾਲੇ ਕੋਈ ਲੱਗੇ ਮਿਲਿਆ ਕੋਈ ਇਹਨਾਂ ਚੋਂ ਹਾਂਜੀ ਬਾਕੀ ਟੀਮ ਉੱਥੇ ਗਈ ਹੈ ਚੈੱਕ ਕਰ ਰਹੀ ਹੈ ਉਹ ਜੋ ਵੀ ਮਾਮਲਾ ਸਾਹਮਣੇ ਆਊਗਾ ਉਸ ਦਾ ਹੱਲ ਹੋਣਾ ਸਰ ਜੀ